ਜਿਹੜੇ ਕਦੇ ਲੋਕਾਂ ਦੀ ਜਾਨ ਦੀ ਬਿਲਕੁਲ ਪਰਵਾਹ ਨਹੀਂ ਕਰਦੇ ਸੀ, ਇੱਕ ਮਿੰਟ ਦੇ ਵਿੱਚ ਜਾਨ ਲੈ ਲੈਂਦੇ ਸੀ, ਅੱਜ ਉਹਨਾਂ ਨੂੰ ਆਪਦੀ ਜਾਨ ਦਾ ਹੀ ਖਤਰਾ ਬਣਿਆ ਪਿਆ ਗਾ।
ਜਾਨ ਉਹਨਾਂ ਨੂੰ ਵੀ ਓਨੀ ਓ ਪਿਆਰੀ ਹੈ ਜਿੰਨੀ ਇੱਕ ਆਮ ਬੰਦੇ ਨੂੰ ਪਿਆਰੀ ਹੈ। ਸਿੱਧੂ ਮੂਸੇਵਾਲਾ ਨੂੰ ਮਾਰਨ ਦੇ ਲਈ ਲਾਰੈਂਸ ਬਿਸ਼ਨੋਈ ਗੈਂਗ ਨੇ ਪੂਰੀ ਪਲੈਨਿੰਗ ਬਣਾਈ, ਪਰ ਲਾਰੈਂਸ ਬਿਸ਼ਨੋਈ ਦਾ ਜਿਹੜਾ ਨੈਟਵਰਕ ਸੀ ਨਾ, ਉਹ ਰਾਜਸਥਾਨ ਦੇ ਵੱਲ ਜ਼ਿਆਦਾ ਸੀ, ਪੰਜਾਬ ਦੇ ਵਿੱਚ ਇੱਧਰ ਨੂੰ ਘੱਟ ਸੀਗਾ।
ਹੂੰ
ਸਿੱਧੂ ਮੂਸੇਵਾਲਾ ਨੂੰ ਮਾਰਨ ਦੇ ਲਈ ਜਿਹੜੇ ਦੋ ਗੈਂਗ ਇਕੱਠੇ ਹੋਏ ਸੀ, ਤੇ ਹੁਣ ਉਹ ਆਪਸ ਦੇ ਵਿੱਚ ਇੱਕ ਦੂਜੇ ਦੇ ਜਾਨੀ ਦੁਸ਼ਮਣ ਫੇਰ ਤੋਂ ਬਣ ਗਏ। ਕਹਿੰਦੇ ਕਿ ਸੁਪਰਡੈਂਟ ਜੇਲ੍ਹ ਦਾ ਜੱਗੂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਤੈਨੂੰ ਅਸੀਂ ਬਠਿੰਡੇ ਜੇਲ੍ਹ ਭੇਜ ਕੇ ਤੈਨੂੰ ਉੱਥੇ ਅਸੀਂ ਤੇਰਾ ਕੰਮ ਕਰਵਾ ਦੇਣਾ। ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਜਿਹੜੇ ਬਹੁਤ ਸਾਰੇ ਬੰਦੇ ਨੇ ਉਹ ਬਠਿੰਡਾ ਜੇਲ੍ਹ 'ਚ ਨੇ। ਖੂਨੀ ਝੜਪ ਹੁੰਦੀ ਹੈ, ਲਾਰੈਂਸ ਦੇ ਜਿਹੜੇ ਬੰਦੇ ਹੁੰਦੇ ਨੇ ਉਹ ਜੱਗੂ ਭਗਵਾਨਪੁਰੀਆ ਦੇ ਬੰਦਿਆਂ ਤੇ ਹਮਲਾ ਕਰਦੇ ਨੇ ਜੇਲ੍ਹ ਦੇ ਵਿੱਚ ਹੀ।
ਹੂੰ ਹੂੰ
ਐਸਾ ਉਹ ਭਿਆਨਕ ਹਮਲਾ ਹੁੰਦਾ ਕਿ ਜੱਗੂ ਭਗਵਾਨਪੁਰੀਏ ਦੇ ਜਿਹੜੇ ਦੋ ਬੰਦੇ ਹੁੰਦੇ ਨੇ ਉਹ ਮੌਕੇ ਤੇ ਮਾਰੇ ਜਾਂਦੇ ਨੇ।
Onair Podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਕਹਿੰਦੇ ਲੋਕਾਂ ਨੂੰ ਮਾਰਨ ਵਾਲੇ ਹੁਣ ਆਪਣੀ ਹੀ ਮੌਤ ਤੋਂ ਡਰਨ ਲੱਗ ਗਏ ਨੇ। ਦਰਅਸਲ ਗੈਂਗਸਟਰ ਜੱਗੂ ਨੂੰ ਬਠਿੰਡਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਜਿਸ ਤੋਂ ਬਾਅਦ ਜੱਗੂ ਦੇ ਵਕੀਲ ਦੇ ਵੱਲੋਂ ਇੱਕ ਨੋਟਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਭੇਜਿਆ ਗਿਆ ਕਿ ਜੱਗੂ ਦੀ ਜਾਨ ਨੂੰ ਬਠਿੰਡਾ ਜੇਲ੍ਹ ਦੇ ਵਿੱਚ ਖਤਰਾ ਗਾ। ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਜਿਹੜੇ ਕਦੇ ਲੋਕਾਂ ਦੀ ਜਾਨ ਦੀ ਬਿਲਕੁਲ ਪਰਵਾਹ ਨਹੀਂ ਕਰਦੇ ਸੀ, ਇੱਕ ਮਿੰਟ ਦੇ ਵਿੱਚ ਜਾਨ ਲੈ ਲੈਂਦੇ ਸੀ, ਅੱਜ ਉਹਨਾਂ ਨੂੰ ਆਪਦੀ ਜਾਨ ਦਾ ਹੀ ਖਤਰਾ ਬਣਿਆ ਪਿਆ ਗਾ।
ਹੂੰ ਬਿਲਕੁਲ ਰਾਜਦੀਪ, ਦੇਖੋ ਜਦੋਂ ਤੁਸੀਂ ਬੰਦਿਆਂ ਦੀਆਂ ਜਾਨਾਂ ਤੁਸੀਂ ਲੈ ਰਹੇ ਹੋ ਖੇਡਾਂ ਦੇ ਵਾਂਗ, ਕਿ ਤੁਹਾਡੇ ਲਈ ਖੇਡ ਬਣ ਗਈ ਹੈ ਕਿਸੇ ਦੀ ਜਾਨ ਲੈਣਾ, ਫਿਰ ਜਦੋਂ ਉੱਥੇ ਤੁਹਾਡੀ ਆਪਣੀ ਜਾਨ ਤੇ ਬਣ ਆਉਂਦੀ ਹੈ, ਫਿਰ ਤੁਹਾਨੂੰ ਉਦੋਂ ਪਤਾ ਲੱਗਦਾ ਕਿ ਅਸਲ 'ਚ ਯਾਰ ਜਾਨ ਦਾ ਖਤਰਾ ਕਿੰਨਾ ਹੈ, ਜਾਂ ਮਤਲਬ ਜਾਨ ਜਾਣ ਦਾ ਡਰ ਕਿੰਨਾ ਕੁ ਸਤਾਉਂਦਾ ਹੈ ਨਾ।
ਹੂੰ ਜੀ।
ਕਿਉਂਕਿ ਹਰ ਜੀਵ ਨੂੰ, ਚਾਹੇ ਇਨਸਾਨ ਹੈ ਚਾਹੇ ਜਾਨਵਰ ਹੈ, ਕੋਈ ਵੀ ਜੀਵ ਹੈ, ਉਹਨੂੰ ਆਪਣੀ ਜਾਨ ਤੇ ਜ਼ਿੰਦਗੀ ਸਭ ਤੋਂ ਪਿਆਰੀ ਹੁੰਦੀ ਹੈ।
ਹੂੰ ਜੀ।
ਠੀਕ ਹੈ, ਆਪਾਂ ਕਈ ਵਾਰ ਕਹਿ ਦਿੰਦੇ ਹਾਂ ਨਾ ਕਿ ਯਾਰ ਇਹ ਤਾਂ ਚਲੋ ਜਾਨਵਰ ਸੀ, ਚਲੋ ਮਰ ਗਿਆ, ਜੂਨ ਚੋਂ ਨਿਕਲ ਗਿਆ।
ਹੂੰ
ਜਾਨ ਉਹਨੂੰ ਵੀ ਉਨੀ ਪਿਆਰੀ ਹੈ ਜਿੰਨੀ ਇਨਸਾਨ ਨੂੰ ਪਿਆਰੀ ਹੈ। ਸੋ ਜਿਹੜੇ ਅਪਰਾਧ ਦੀ ਦੁਨੀਆ 'ਚ ਬੰਦੇ ਗਏ ਹੋਏ ਨੇ ਜਾਂ ਗੈਂਗਸਟਰ ਨੇ, ਆਪਾਂ ਬਦਮਾਸ਼ ਕਹਿ ਦਿੰਦੇ ਹਾਂ, ਜਾਨ ਉਹਨਾਂ ਨੂੰ ਵੀ ਉਨੀ ਪਿਆਰੀ ਹੈ ਜਿੰਨੀ ਇੱਕ ਆਮ ਬੰਦੇ ਨੂੰ ਪਿਆਰੀ ਹੈ। ਸੋ ਗੱਲ ਇਹ ਹੋਇਆ ਇਦਾਂ ਆ ਕਿ ਦੇਖੋ, ਸਿੱਧੂ ਮੂਸੇਵਾਲਾ ਨੂੰ ਮਾਰਨ ਦੇ ਲਈ ਲਾਰੈਂਸ ਬਿਸ਼ਨੋਈ ਗੈਂਗ ਨੇ ਪੂਰੀ ਪਲੈਨਿੰਗ ਬਣਾਈ, ਗੋਲਡੀ ਬਰਾੜ ਨੇ ਪਲੈਨਿੰਗ ਬਣਾਈ, ਜੋ ਸਭ ਪਤਾ ਹੁਣ ਆਪਾਂ ਨੂੰ, ਇਹ ਬਾਰ-ਬਾਰ ਦੱਸਣ ਦੀ ਲੋੜ ਨਹੀਂ।
ਹੂੰ ਜੀ। ਹੂੰ
ਪਰ ਲਾਰੈਂਸ ਬਿਸ਼ਨੋਈ ਦਾ ਜਿਹੜਾ ਨੈਟਵਰਕ ਸੀ ਨਾ, ਉਹ ਰਾਜਸਥਾਨ ਦੇ ਵੱਲ ਜ਼ਿਆਦਾ ਸੀ, ਪੰਜਾਬ ਦੇ ਵਿੱਚ ਇੱਧਰ ਨੂੰ ਘੱਟ ਸੀਗਾ।
ਹੂੰ
ਤੇ ਹੁਣ ਇਸ ਵੱਡੇ ਜਿਹੜਾ ਇਹ ਅੰਜਾਮ ਦੇਣਾ ਸੀ ਇਹਨਾਂ ਨੇ, ਸਿੱਧੂ ਮੂਸੇਵਾਲੇ ਦਾ ਕਤਲ ਕਰਨਾ ਸੀ, ਇਹਦੇ ਲਈ ਇਹਨਾਂ ਨੂੰ ਪੰਜਾਬ ਦੇ ਵਿੱਚ ਵੀ ਨੈਟਵਰਕ ਚਾਹੀਦਾ ਸੀਗਾ ਤੇ ਫਿਰ ਇਹ ਹੱਥ ਮਿਲਾਉਂਦੇ ਨੇ ਜੱਗੂ ਭਗਵਾਨਪੁਰੀਆ ਦੇ ਨਾਲ ਤੇ ਅੱਗੇ ਜੱਗੂ ਭਗਵਾਨਪੁਰੀਆ ਵੀ ਫਿਰ ਇਸ ਪਲੈਨਿੰਗ ਦਾ ਹਿੱਸਾ ਬਣ ਜਾਂਦਾ ਤੇ ਉਹ ਬਹੁਤ ਸਾਰੀਆਂ ਚੀਜ਼ਾਂ ਲੌਜਿਸਟਿਕ ਮੁਹੱਈਆ ਕਰਾਉਂਦਾ ਤੇ ਨਾਲ ਬੰਦੇ ਮੁਹੱਈਆ ਕਰਾਉਂਦਾ।
ਹੂੰ
ਤੇ ਕੇਸ਼ਵ ਤੇ ਜਿਹੜਾ ਮੰਨੂ ਕੁੱਸਾ ਤੇ ਜਿਹੜਾ ਇੱਕ ਹੋਰ ਮੁੰਡਾ ਮਰੇ ਸੀ ਇੱਧਰ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ ਇਲਾਕੇ 'ਚ, ਉਹ ਦਰਅਸਲ ਜੱਗੂ ਭਗਵਾਨਪੁਰੀਏ ਦੇ ਹੀ ਬੰਦੇ ਸੀਗੇ, ਜਗਰੂਪ ਰੂਪਾ ਤੇ ਮੰਨੂ ਕੁੱਸਾ।
ਹੂੰ ਹੂੰ ਜਗਰੂਪ ਰੂਪਾ। ਹੂੰ ਜੀ।
ਤੇ ਉਹਨਾਂ ਦਾ ਜਿਹੜਾ ਐਨਕਾਊਂਟਰ ਹੋਇਆ ਸੀਗਾ ਉਹ ਇੱਕ ਖੰਡਰ ਜੇ ਘਰ 'ਚ, ਤੁਹਾਨੂੰ ਯਾਦ ਹੋਣਾ।
ਹੂੰ ਜੀ।
ਤੇ ਹੁਣ ਕੀ ਆ, ਇਹ ਤੋਂ ਬਾਅਦ ਜਦੋਂ ਇਹ ਇਕੱਠੇ ਤਾਂ ਹੋ ਗਏ ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹ ਦਰਾਰਾਂ ਪੈਣ ਲੱਗੀਆਂ ਨੇ। ਤੇ ਜਿਹੜੇ ਸਿੱਧੂ ਮੂਸੇਵਾਲਾ ਨੂੰ ਮਾਰਨ ਦੇ ਲਈ ਜਿਹੜੇ ਦੋ ਗੈਂਗ ਇਕੱਠੇ ਹੋਏ ਸੀ, ਤੇ ਹੁਣ ਉਹ ਆਪਸ ਦੇ ਵਿੱਚ ਇੱਕ ਦੂਜੇ ਦੇ ਜਾਨੀ ਦੁਸ਼ਮਣ ਫੇਰ ਤੋਂ ਬਣ ਗਏ ਨੇ।
ਹੂੰ ਹੂੰ
ਹੁਣ ਜੱਗੂ ਭਗਵਾਨਪੁਰੀਆ ਕਪੂਰਥਲਾ ਜੇਲ੍ਹ ਦੇ ਵਿੱਚ ਰਹਿ ਰਿਹਾ ਸੀ ਤੇ ਕਪੂਰਥਲਾ ਜੇਲ੍ਹ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਵਕੀਲ ਦਾ ਇਹ ਆਖਣਾ, ਆਰ ਕਾਰਤਿਕੀ ਉਹਨਾਂ ਦਾ ਵਕੀਲ ਹੈ, ਉਹਨਾਂ ਦਾ ਇਹ ਆਖਣਾ, ਉਹਨਾਂ ਨੇ ਇਲਜ਼ਾਮ ਲਾਏ ਨੇ ਕਪੂਰਥਲਾ ਜੇਲ੍ਹ ਪ੍ਰਸ਼ਾਸਨ ਤੇ ਤੇ ਸੁਪਰਡੈਂਟ ਤੇ।
ਜੀ। ਹੂੰ
ਕਹਿੰਦੇ ਕਿ ਸੁਪਰਡੈਂਟ ਜੇਲ੍ਹ ਦਾ ਜੱਗੂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਤੈਨੂੰ ਅਸੀਂ ਬਠਿੰਡੇ ਜੇਲ੍ਹ ਭੇਜ ਕੇ ਤੈਨੂੰ ਉੱਥੇ ਅਸੀਂ ਤੇਰਾ ਕੰਮ ਕਰਵਾ ਦੇਣਾ।
ਅੱਛਾ।
ਤੇ ਇਸ ਨੂੰ ਦੇਖਦਿਆਂ ਇਹਨਾਂ ਨੇ ਕੀ ਕੀਤਾ ਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਤੀ ਸੀ ਇੱਕ ਕਿ ਮੈਨੂੰ ਕਪੂਰਥਲਾ ਜੇਲ੍ਹ ਸੇਫ ਹੈ, ਮੈਨੂੰ ਇੱਥੋਂ ਕਿਸੇ ਹੋਰ ਜੇਲ੍ਹ 'ਚ ਨਾ ਭੇਜਿਆ ਜਾਵੇ।
ਹੂੰ
ਸੋ ਉਹਦੇ ਤੇ ਕੋਈ ਹਾਈ ਕੋਰਟ ਨੇ ਆਰਡਰ ਕੀਤੇ ਹੋਣੇ ਆ ਕਿ ਜੱਗੂ ਨੂੰ ਸ਼ਿਫਟ ਕਰਨ ਤੋਂ ਪਹਿਲਾਂ ਕੋਈ ਨੋਟਿਸ ਦਿੱਤਾ ਜਾਵੇ ਜਾਂ ਜਾਣਕਾਰੀ ਦਿੱਤੀ ਜਾਵੇ।
ਹੂੰ
ਪਰ ਹੁਣ ਗੱਲ ਇਹ ਹੈ ਕਿ ਹੋਇਆ ਇਹ ਕਿ ਦੋ ਦਿਨ ਪਹਿਲਾਂ ਕਪੂਰਥਲਾ ਜੇਲ੍ਹ ਸਡਨਲੀ ਜੱਗੂ ਭਗਵਾਨਪੁਰੀਆ ਨੂੰ ਆਪਣੀ ਜੇਲ੍ਹ ਚੋਂ ਕੱਢ ਕੇ ਬਠਿੰਡਾ ਜੇਲ੍ਹ ਸ਼ਿਫਟ ਕਰੇ ਆਉਂਦੀ ਹੈ।
ਜੀ।
ਤੇ ਫਿਰ ਉਸ ਤੋਂ ਬਾਅਦ ਜੱਗੂ ਭਗਵਾਨਪੁਰੀਏ ਦਾ ਵਕੀਲ ਅੱਗੇ ਆਇਆ ਤੇ ਫਿਰ ਉਹਨਾਂ ਨੇ ਇਹ ਦੁਹਾਈ ਪਾਈ ਹੈ ਕਿ ਉੱਥੇ ਤਾਂ ਜੱਗੂ ਭਗਵਾਨਪੁਰੀਏ ਦੀ ਜਾਨ ਨੂੰ ਖਤਰਾ। ਹੁਣ ਖਤਰਾ ਕਿਉਂ ਹੈ?
ਹੂੰ
ਕਿਉਂਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਜਿਹੜੇ ਬਹੁਤ ਸਾਰੇ ਬੰਦੇ ਨੇ ਉਹ ਬਠਿੰਡਾ ਜੇਲ੍ਹ 'ਚ ਨੇ। ਹੁਣ ਤੁਹਾਨੂੰ ਯਾਦ ਹੋਣਾ ਕਿ ਲਾਰੈਂਸ ਬਿਸ਼ਨੋਈ ਖੁਦ ਵੀ ਬਠਿੰਡਾ ਜੇਲ੍ਹ 'ਚ ਕਿੰਨਾ ਟਾਈਮ ਲਾ ਕੇ ਆਇਆ।
ਜੀ।
ਸੋ ਉਹ ਬਠਿੰਡਾ ਜੇਲ੍ਹ 'ਚ ਆਪ ਲਾਰੈਂਸ ਲਾ ਕੇ ਆਇਆ ਤੇ ਉਹ ਜਦੋਂ ਕੋਈ ਇਸ ਤਰੀਕੇ ਦਾ ਕੋਈ ਵੱਡਾ ਗੈਂਗਸਟਰ ਜਦੋਂ ਰਹਿੰਦਾ, ਉਹ ਫਿਰ ਬਹੁਤ ਸਾਰੇ ਲੋਕ ਜੇਲ੍ਹ ਦੇ ਵਿੱਚ ਉਹਦੇ ਨਾਲ ਜੁੜ ਜਾਂਦੇ ਨੇ, ਕਿਉਂਕਿ ਗਲੋਰੀਫਾਈ ਹੋਇਆ ਹੋਇਆ ਨਾ ਸਾਰਾ ਕੁਝ ਮਾਮਲਾ।
ਹੂੰ ਹੂੰ
ਹਰ ਇੱਕ ਬੰਦਾ ਕਹਿੰਦਾ ਕਿ ਯਾਰ ਮੈਂ ਲਾਰੈਂਸ ਦੇ ਨਾਲ ਜੁੜ ਜਾ, ਮੈਂ ਇੱਦਾਂ ਹੋ ਜਾ ਨਾ, ਮਤਲਬ ਇਹ ਹੁੰਦਾ ਹੀ ਹੈ, ਇੱਕ ਸਾਈਕੋਲੋਜੀ ਹੈ ਕਿ ਜਿਹੜਾ ਅਪਰਾਧ ਦੀ ਦੁਨੀਆ 'ਚ ਆ ਉਹ ਵੱਡੇ ਅਪਰਾਧੀ ਦੇ ਨਾਲ ਜੁੜਨਾ ਚਾਹੁੰਦਾ ਹੀ ਚਾਹੁੰਦਾ ਹੈ ਕਿ ਮੇਰਾ ਵੀ ਸ਼ਾਇਦ ਇੱਧਰ ਨਾ ਹੋ ਜੂ, ਇਹਨਾਂ ਨੂੰ ਇਹ ਇਹ ਲੱਗਦਾ ਹੁੰਦਾ।
ਜੀ। ਹੂੰ ਹੂੰ
ਸੋ ਜੱਗੂ ਭਗਵਾਨਪੁਰੀਆ ਨੂੰ ਪਤਾ ਕਿ ਬਠਿੰਡਾ ਜੇਲ੍ਹ ਮੇਰੇ ਲਈ ਖਤਰਨਾਕ ਹੈ।
ਹੂੰ
ਹੁਣ ਇਹਦਾ ਵੀ ਇੱਕ ਕਾਰਨ ਹੈ, ਪਿਛਲੇ ਸਾਲ ਛੱਬੀ ਫਰਵਰੀ ਦੋ ਹਜ਼ਾਰ ਤੇਈ ਨੂੰ ਗੋਇੰਦਵਾਲ ਜੇਲ੍ਹ ਦੇ ਵਿੱਚ ਇੱਕ ਖੂਨੀ ਝੜਪ ਹੁੰਦੀ ਹੈ, ਸ਼ਾਇਦ ਤੁਹਾਨੂੰ ਯਾਦ ਵੀ ਹੋਵੇ ਉਹ ਚੀਜ਼।
ਜੀ।
ਖੂਨੀ ਝੜਪ ਹੁੰਦੀ ਹੈ, ਲਾਰੈਂਸ ਦੇ ਜਿਹੜੇ ਬੰਦੇ ਹੁੰਦੇ ਨੇ ਉਹ ਜੱਗੂ ਭਗਵਾਨਪੁਰੀਆ ਦੇ ਬੰਦਿਆਂ ਤੇ ਹਮਲਾ ਕਰਦੇ ਨੇ ਜੇਲ੍ਹ ਦੇ ਵਿੱਚ ਹੀ।
ਹੂੰ ਹੂੰ ਬਿਲਕੁਲ।
ਉਹ ਜਿਹੜਾ ਕੋਈ ਜਿਹੜੇ ਆਪਣੇ ਚਮਚੇ ਹੁੰਦੇ ਨੇ ਉਹਨਾਂ ਨੂੰ ਤਿੱਖੇ ਕਰਕੇ, ਮਤਲਬ ਇਦਾਂ ਚਾਕੂ ਵਗੈਰਾ ਬਣਾ ਕੇ, ਤੇ ਉੱਥੇ ਐਸਾ ਉਹ ਭਿਆਨਕ ਹਮਲਾ ਹੁੰਦਾ ਕਿ ਜੱਗੂ ਭਗਵਾਨਪੁਰੀਏ ਦੇ ਜਿਹੜੇ ਦੋ ਬੰਦੇ ਹੁੰਦੇ ਨੇ ਉਹ ਮੌਕੇ ਤੇ ਮਾਰੇ ਜਾਂਦੇ ਨੇ।
ਹੂੰ ਬਿਲਕੁਲ।
ਉਹਦੇ ਚੋਂ ਇੱਕ ਤਾਂ ਸੀਗਾ ਮਨਦੀਪ ਤੂਫਾਨ ਤੇ ਦੂਸਰਾ ਮੇਰੇ ਹਿਸਾਬ ਨਾਲ ਮਨਮੋਹਨ ਮੋਹਣਾ ਸੀ।
ਹੂੰ ਜੀ।
ਮਨਦੀਪ ਤੂਫਾਨ ਤੇ ਮਨਮੋਹਨ ਮੋਹਣਾ ਮੌਕੇ ਤੇ ਮਾਰੇ ਜਾਂਦੇ ਆ ਜੇਲ੍ਹ 'ਚ, ਤੇ ਜਿਹੜਾ ਕੇਸ਼ਵ ਹੈ ਇੱਕ ਬਠਿੰਡੇ ਵਾਲਾ ਮੁੰਡਾ, ਤੇ ਉਹ ਜ਼ਖਮੀ ਹੋ ਗਿਆ ਸੀਗਾ।
ਹੂੰ ਜੀ।
ਤੇ ਇਸ ਤਰੀਕੇ ਨਾਲ ਉੱਥੋਂ ਇਹ ਜਿਹੜੀ ਰਾਈਵਲਰੀ ਆ, ਜਿਹੜੀ ਦੁਸ਼ਮਣੀ ਆ ਦੋਹਾਂ ਗਰੁੱਪਾਂ ਦੀ, ਉਹ ਹੋਰ ਵੱਧ ਗਈ ਸੀ, ਕਿਉਂਕਿ ਹੁਣ ਕਤਲ ਕਰਨ ਲੱਗ ਗਏ।
ਹੂੰ
ਤੇ ਦੂਸਰੇ ਪਾਸੇ ਇਹ ਜਿਹੜਾ ਮਨੂ ਕੁੱਸਾ ਤੇ ਉਹ ਜਿਹੜਾ ਆਪਾਂ ਪਹਿਲਾਂ ਮਾਰੇ ਸੀ ਉਧਰ ਜਗਰੂਪ ਰੂਪਾ, ਉਹ ਜਦੋਂ ਮਰੇ ਸੀ ਤੇ ਜੱਗੂ ਭਗਵਾਨਪੁਰੀਆ ਗੈਂਗ ਨੂੰ ਇਹ ਲੱਗਿਆ ਸੀ ਕਿ ਵੀ ਇਨਪੁਟ ਹੈ ਜਾਂ ਵੀ ਦੂਸਰੇ ਗਰੁੱਪ ਨੇ ਸਾਡੇ ਉਹਨਾਂ ਬਾਰੇ ਦੱਸਿਆ ਵੀ ਉਹਨਾਂ ਨੇ ਜਾਣ ਕੇ ਫੜਾ ਤੇ ਤੇ ਜਾਣ ਕੇ ਐਨਕਾਊਂਟਰ ਕਰਵਾਤਾ।
ਜਰੂਪ ਰੂਪਾ, ਹੂੰ ਹੂੰ
ਸੋ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ ਨੇ।
ਜੀ।
ਹੁਣ ਦੂਸਰਾ ਜਦੋਂ ਇਹ ਇਲਜ਼ਾਮ ਲੱਗ ਲੱਗ ਰਹੇ ਨੇ ਜਗ ਜਗਰੂਪ ਨਾ ਜੱਗੂ ਭਗਵਾਨਪੁਰੀਏ ਦੇ ਵਕੀਲ ਦੇ ਵੱਲੋਂ ਕਿ ਜੇਲ੍ਹ ਪ੍ਰਸ਼ਾਸਨ ਜਾਂ ਜੇਲ੍ਹ ਸੁਪਰਡੈਂਟ ਨੇ ਉਹਨੂੰ ਧਮਕਾਇਆ, ਤੇ ਫਿਰ ਉਸ ਦੌਰ ਦੇ ਵਿੱਚ ਹੁਣ ਬਠਿੰਡਾ ਭੇਜਤਾ ਜੱਗੂ ਭਗਵਾਨਪੁਰੀਏ ਨੂੰ।
ਹੂੰ
ਤੇ ਹੁਣ ਜੱਗੂ ਭਗਵਾਨਪੁਰੀਆ ਨੇ ਇਹ ਦੁਹਾਈ ਪਾਈ ਹੈ ਕਿ ਬਈ ਮੈਨੂੰ ਇੱਥੇ ਜਾਨ ਦਾ ਖਤਰਾ, ਮੈਨੂੰ ਤਾਂ ਇਹ ਮਾਰ ਦੇਣਗੇ, ਕਿਉਂਕਿ ਉਸ ਜੇਲ੍ਹ ਦੇ ਵਿੱਚ ਬਹੁਤ ਵੱਡੇ ਵੱਡੇ ਅਪਰਾਧੀ ਆ ਕਿ ਉਹ ਬੈਠੇ ਨੇ, ਬਹੁਤ ਵੱਡੇ ਵੱਡੇ ਸ਼ਾਰਪ ਸ਼ੂਟਰ ਨੇ, ਉਹ ਵੀ ਬੈਠੇ ਨੇ ਉੱਥੇ।
ਹੂੰ ਹੂੰ ਕੀ ਰਾਹੁਲ ਜੀ ਉਦੋਂ ਨਹੀਂ ਇਹਨਾਂ ਨੂੰ ਖਤਰਾ ਹੁੰਦਾ? ਹੂੰ ਬਿਲਕੁਲ।
ਸੋ ਇਸ ਕਰਕੇ ਜੱਗੂ ਭਗਵਾਨਪੁਰੀਆ ਜਿਹੜੇ ਕਿ ਜਿਹੜਾ ਕਿ ਉਹਦਾ ਗੈਂਗ ਆ, ਜਿਹਨੇ ਹੁਣ ਤੱਕ ਕਿੰਨੇ ਆ ਲੁੱਟਾਂ ਖੋਹਾਂ ਕੀਤੀਆਂ ਨੇ ਜਾਂ ਬੰਦੇ ਵੀ ਮਾਰੇ ਹੋਣੇ, ਕਤਲ ਕੀਤੇ ਹੋਣੇ, ਹੁਣ ਜਦੋਂ ਉਸ ਤੇ ਆਪਣੀ ਜਾਨ ਤੇ ਆਈ ਆ ਤਾਂ ਉਹ ਉਹਨੂੰ ਪਤਾ ਲੱਗਿਆ ਕਿ ਅਸਲ ਮੌਤ ਦਾ ਡਰ ਕੀ ਹੁੰਦਾ।
ਹੂੰ
ਤੇ ਹੁਣ ਇਹ ਪਾਈ ਆ, ਹੁਣ ਉਹਦੇ ਵਕੀਲ ਨੇ ਇਹ ਜਿਹੜਾ ਡੀਜੀਪੀ ਪੰਜਾਬ ਤੇ ਜੇਲ੍ਹ ਪ੍ਰਸ਼ਾਸਨ ਦੋਨਾਂ ਨੂੰ ਲੀਗਲ ਨੋਟਿਸ ਭੇਜਿਆ ਕਿ ਇਸ ਤਰੀਕੇ ਨਾਲ ਕਰਕੇ ਪ੍ਰਸ਼ਾਸਨ ਨੇ ਜਿਹੜਾ ਉਹ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ, ਤੇ ਉਹ ਨੋਟਿਸ ਭੇਜਿਆ।
ਹੂੰ
ਹੁਣ ਦੇਖਦੇ ਆ ਨੋਟਿਸ ਦਾ ਜਵਾਬ ਕੀ ਆਉਂਦਾ ਤੇ ਕਿੰਨੇ ਕੁ ਦਿਨ ਜੱਗੂ ਭਗਵਾਨਪੁਰੀਆ ਨੂੰ ਬਠਿੰਡਾ ਜੇਲ੍ਹ 'ਚ ਰਹਿਣਾ ਪੈਂਦਾ।
ਹੂੰ
ਤੇ ਇਹ ਵੀ ਚਲੋ ਇੱਕ ਵੱਖਰੀ ਗੱਲ ਆ ਕਿ ਡਰ ਹੋਇਆ ਜਾਂ ਨਹੀਂ ਹੋਇਆ, ਪਰ ਦੂਸਰੇ ਪਾਸੇ ਇਹ ਵੀ ਇੱਕ ਗੰਭੀਰ ਮਸਲਾ ਕਿ ਜੇ ਕਪੂਰਥਲਾ ਜੇਲ੍ਹ ਦੇ ਸੁਪਰਡੈਂਟ ਤੇ ਜੱਗੂ ਭਗਵਾਨਪੁਰੀਏ ਦੇ ਵਕੀਲ ਨੇ ਇਹ ਇਲਜ਼ਾਮ ਲਾਏ ਨੇ ਕਿ ਉਹਨੇ ਖੁਦ ਸਾਹਮਣੇ ਖੜ ਕੇ ਕਿਹਾ ਜੱਗੂ ਭਗਵਾਨਪੁਰੀਆ ਨੂੰ ਵੀ ਤੈਨੂੰ ਅਸੀਂ ਬਠਿੰਡਾ ਜੇਲ੍ਹ 'ਚ ਭੇਜ ਕੇ ਤੇਰਾ ਕੰਮ ਕਰਵਾ ਦੇਣਾ, ਤਾਂ ਫਿਰ ਉਸੇ ਤਰੀਕੇ ਦੀਆਂ ਗੱਲਾਂ ਹੁੰਦੀਆਂ ਜਾਪ ਰਹੀਆਂ ਨੇ ਕਿ ਕਪੂਰਥਲਾ ਜੇਲ੍ਹ 'ਚ ਹੁਣ ਉਹਨੂੰ ਬਠਿੰਡਾ ਸ਼ਿਫਟ ਕੀਤਾ ਗਿਆ।
ਹੂੰ
ਇਹ 'ਚ ਵੀ ਕਿੰਨੀ ਕੁ ਸੱਚਾਈ ਹੈ ਇਹ ਇਲਜ਼ਾਮਾਂ 'ਚ, ਇਹ ਵੀ ਪੁਲਿਸ ਤੇ ਜੇਲ੍ਹ ਪ੍ਰਸ਼ਾਸਨ ਨੂੰ ਇਹਦੀ ਜਾਂਚ ਕਰਾਉਣੀ ਚਾਹੀਦੀ ਹੈ ਕਿ ਵਾਕਈ ਉਹ ਸੁਪਰਡੈਂਟ ਨੇ ਕਪੂਰਥਲਾ ਜੇਲ੍ਹ ਦੇ ਨੇ ਇਹ ਗੱਲ ਕਹੀ ਹੈ ਜਾਂ ਇਹ ਗੱਲ ਜਾਣਬੁੱਝ ਕੇ ਬਣਾਈ ਗਈ ਹੈ ਇਸ ਤਰੀਕੇ ਦੇ ਨਾਲ ਕਿ ਉਹਨੂੰ ਕਿਸੇ ਹੋਰ ਜੇਲ੍ਹ 'ਚ ਸ਼ਿਫਟ ਨਾ ਕੀਤਾ ਜਾਵੇ।
ਹੂੰ ਜੀ। ਹੂੰ
ਸੋ ਦੇਖਣਾ ਇਹ ਆ ਕਿ ਕਿੰਨੇ ਕੁ ਦਿਨ ਬਠਿੰਡਾ ਜੇਲ੍ਹ 'ਚ ਹੁਣ ਜੱਗੂ ਭਗਵਾਨਪੁਰੀਆ ਰਹਿੰਦਾ, ਤੇ ਜੇ ਰਿਹਾ ਵੀ ਆ ਤਾਂ ਉੱਥੇ ਕਿੰਨਾ ਕੁ ਸੁਰੱਖਿਅਤ ਆ ਉਹ, ਕੀ ਕੋਈ ਆਉਣ ਵਾਲੇ ਦਿਨਾਂ 'ਚ ਇੱਦਾਂ ਤਾਂ ਨਹੀਂ ਹੋਊਗਾ ਕਿ ਜੱਗੂ ਭਗਵਾਨਪੁਰੀਆ ਤੇ ਕੋਈ ਹਮਲਾ ਹੋ ਜੇ, ਕਿ ਜਿਹੜੀ ਜੱਗੂ ਭਗਵਾਨਪੁਰੀਆ ਨੇ ਇਹ ਸ਼ੱਕ ਜ਼ਾਹਿਰ ਕੀਤਾ ਕਿ ਮੇਰੇ ਤੇ ਹਮਲਾ ਹੋ ਸਕਦਾ, ਕਿ ਕਿਤੇ ਵਾਕਈ ਸੱਚੀ ਮੁੱਚੀ ਉੱਥੇ ਹਮਲਾ ਹੋ ਵੀ ਨਾ ਜਾਵੇ। ਸੋ ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ ਨੇ, ਪਰ ਇਹ ਵੱਡੀ ਗੱਲ ਹੋ ਜਾਂਦੀ ਹੈ ਕਿ ਜਦੋਂ ਜੱਗੂ ਭਗਵਾਨਪੁਰੀਏ ਦੇ ਵਕੀਲ ਜੇਲ੍ਹ ਸੁਪਰਡੈਂਟ ਤੇ ਇਸ ਤਰੀਕੇ ਦਾ ਇਲਜ਼ਾਮ ਲਾਵੇ ਤੇ ਉਹੀ ਜੇਲ੍ਹ ਪ੍ਰਸ਼ਾਸਨ ਹੈ ਜਿਹੜਾ ਉਹ ਜੱਗੂ ਭਗਵਾਨਪੁਰੀਆ ਨੂੰ ਉਸੇ ਤਰੀਕੇ ਦੇ ਨਾਲ ਕਪੂਰਥਲਾ ਜੇਲ੍ਹ ਤੋਂ ਕੱਢ ਕੇ ਬਠਿੰਡਾ ਜੇਲ੍ਹ ਸ਼ਿਫਟ ਕਰ ਦੇ, ਤੇ ਫਿਰ ਸਵਾਲ ਖੜੇ ਹੁੰਦੇ ਨੇ।
ਹੂੰ ਹੂੰ ਬਿਲਕੁਲ।
ਬਾਕੀ ਉਹੀ ਗੱਲ ਜਿਹੜੀ ਆਪਾਂ ਸ਼ੁਰੂ 'ਚ ਕੀਤੀ ਸੀ ਕਿ ਜਾਨ ਹਰ ਇੱਕ ਨੂੰ ਪਿਆਰੀ ਹੈ।
ਹੂੰ।
ਕੋਈ ਇਨਸਾਨ ਜਿਹਨੇ ਕਿੰਨੀਆਂ ਵੀ ਇਨਸਾਨਾਂ ਦੀ ਜ਼ਿੰਦਗੀ ਜਾਂ ਜਾਨ ਲਈ ਹੋਵੇ, ਉਹਦੀ ਜਦੋਂ ਆਪਣੀ ਜਾਨ ਤੇ ਆਉਂਦੀ ਹੈ ਤੇ ਫਿਰ ਮੈਨੂੰ ਲੱਗਦਾ ਕਿ ਅਸਲ ਜਾਨ ਤੇ ਜ਼ਿੰਦਗੀ ਦੇ ਮੁੱਲ ਦਾ ਪਤਾ ਲੱਗਦਾ ਰਾਤੀ।